ਭਾਈ ਰਾਤੀ ਅਸੀਂ ਸੁੱਤੇ ਸੀ, ਇੱਕ ਕੁ ਵਜੇ ਦਾ ਟਾਈਮ ਸੀ ਤੇ ਅਚਾਨਕ ਕੁੱਲ ਨੂੰ ਅੱਗ ਲੱਗ ਗਈ। ਤੇ ਭਾਈ ਜਦੋਂ ਕੁੱਲ ਨੂੰ ਅੱਗ ਲੱਗੀ, ਫਿਰ ਸਾਡੀ ਅੱਖ ਖੁੱਲ੍ਹੀ।
ਅੱਛਾ ਜੀ।
ਜਦੋਂ ਸਾਡੀ ਅੱਖ ਖੁੱਲ੍ਹੀ, ਉਦੋਂ ਨੂੰ ਤਕਰੀਬਨ ਅੱਧਾ ਕੁੱਲ ਸੜ ਗਿਆ ਸੀ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਟੋਟਲ?
ਸਰ, ਸਾਡਾ ਦਸ ਲੱਖ ਦਾ, ਘੱਟੋ ਘੱਟ ਦਸ ਲੱਖ ਦਾ ਨੁਕਸਾਨ ਹੋ ਗਿਆ ਸਰ।
ਅੱਛਾ ਜੀ।
ਕੁਝ ਵੀ ਨਹੀਂ ਨਿਕਲਿਆ, ਸਭ ਕੁਝ ਲੀਕ ਵਿੱਚ ਹੀ।
ਕਿਹੜਾ ਕਿਹੜਾ ਕੀਮਤੀ ਸਮਾਨ ਸੀ ਆਪਣਾ ਅੰਦਰ?
ਸਰ, ਆਪਣਾ ਤਿੰਨ ਮੋਟਰਸਾਈਕਲ ਸੀ, ਇੱਕ ਬੁਲਟ ਤੇ ਇੱਕ ਸ- ਉਹ ਇੱਕ ਸਿਟੀ ਹੰਡਰ ਤੇ ਇੱਕ ਪਲੈਟੀਨਾ।
ਅੱਛਾ ਜੀ।
ਤੇ ਸਰ ਨਾਲ ਸੱਤਰ ਹਜ਼ਾਰ ਰੁਪਇਆ ਕੈਸ਼ ਸੀ।
ਠੀਕ ਹੈ।
ਹਾਂਜੀ।
ਕੁਛ ਨਹੀਂ ਬਚਿਆ ਜੋ ਵੀ ਅੰਦਰ ਸਮਾਨ ਪਿਆ?
ਸਰ, ਕੁਝ ਨਹੀਂ ਬਚਿਆ, ਕੁਝ ਨਹੀਂ ਬਚਿਆ।
ਬਹੁਤ ਕੋਈ ਸਮਾਨ ਹੀ।
ਬੈੱਡ, ਕੂਲਰ, ਫਰਿੱਜ ਸਭ ਕੁਝ ਸੜ ਗਿਆ ਸਰ।
ਕਿੰਨੇ ਵਜੇ ਦਾ ਵਾਕਿਆ ਇਹ?
ਸਰ, ਇਹ ਇੱਕ ਵਜੇ ਦਾ, ਰਾਤ ਦੇ ਇੱਕ ਵਜੇ ਦਾ।
ਤੁਸੀਂ ਮਤਲਬ ਅਹ, ਤੁਸੀਂ ਕਿੱਥੇ ਸੁੱਤੇ ਹੋ ਉਸ ਟਾਈਮ?
ਸਰ, ਅਸੀਂ ਬਾਹਰ ਸੁੱਤੇ ਸੀ।
ਅੱਛਾ ਜੀ।
ਹਾਂਜੀ, ਵਿਹੜੇ 'ਚ।
ਰਾਤ ਫਿਰ ਤੁਸੀਂ ਮਤਲਬ ਪਾਣੀ ਪੂਣੀ ਅਹ, ਆਪਣੇ ਆਪਣੇ ਤੌਰ ਤੇ ਬੁਝਾਉਣ ਦੀ ਕੋਸ਼ਿਸ਼ ਕੀਤੀ
ਸਰ ਹਾਂਜੀ।
ਤੇ ਨਹੀਂ ਕਾਮਯਾਬ ਨਹੀਂ ਹੋ ਸਕੇ?
ਨਹੀਂ ਹੋ ਸਕੇ, ਕਾਮਯਾਬ ਨਹੀਂ ਸਰ।
ਜ਼ਿਆਦਾ ਹੀ ਅੱਗ?
ਹਾਂਜੀ।
ਤੇ ਕੋਈ ਜਿੱਦਾਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਨਹੀਂ ਕੋਈ ਫੋਨ ਫਾਨ ਕੀਤਾ?
ਸਰ, ਸਾਡੇ ਕੋਲ ਨੰਬਰ ਨਹੀਂ ਸੀ ਹੈਗਾ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਕੋਲ ਇਹ ਮੰਗ ਕਰਦੇ ਹਾਂ ਕਿ ਜੋ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ।
ਇਹਨਾਂ ਰਾਤ ਇੱਕ ਕੁ ਵਜੇ ਅੱਗ ਲੱਗ ਗਈ ਆ ਤੇ ਇਹਨਾਂ ਨੇ ਚਲੋ ਵਿਚਾਰਿਆਂ ਨੇ ਬੁਝਾਉਣ ਦੀ ਬੜੀ ਕੋਸ਼ਿਸ਼ ਕੀਤੀ। ਅੰਦਰ ਮੋਟਰਸਾਈਕਲ ਲੱਗੇ ਸੀ, ਉਹਨਾਂ ਮੋਟਰਸਾਈਕਲਾਂ 'ਚੋਂ ਜਿਹੜਾ ਪੈਟਰੋਲ ਸੀ ਉਹਨੇ ਜ਼ਿਆਦਾ ਨੁਕਸਾਨ ਕਰਤਾ। ਕਰਦੇ ਰਹੇ, ਚਲੋ ਬੁਝਾਉਂਦੇ ਰਹੇ, ਪਰ ਇਹ ਵਿਚਾਰੇ ਕਾਮਯਾਬ ਨਹੀਂ ਹੋ ਸਕੇ। ਤੇ ਆਪ ਇਹ ਵਿਹੜੇ 'ਚ ਸੁੱਤੇ ਸੀ। ਨੁਕਸਾਨ ਇਹਨਾਂ ਦਾ ਬਹੁਤ ਜ਼ਿਆਦਾ ਹੋ ਗਿਆ ਵਾ, ਦਸ ਲੱਖ ਰੁਪਈਏ ਦੇ ਲਾਗੇ ਬੰਨੇ ਇਹਨਾਂ ਦਾ ਨੁਕਸਾਨ ਹੋ ਗਿਆ। ਤੇ ਅਸੀਂ ਤੇ ਇਹੋ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਹਨਾਂ ਦੀ ਮਦਦ ਕੀਤੀ ਜਾਵੇ।
ਕਿੰਨੇ ਚਿਰ ਤੋਂ ਇਹ ਰਹਿ ਰਹੇ ਇੱਥੇ?
ਇਹਨਾਂ ਨੂੰ ਵੀਹ ਸਾਲ ਹੋ ਗਏ, ਘ- ਘੱਟ ਤੋਂ ਘੱਟ ਵੀਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਅੱਛਾ ਜੀ।
ਹਾਂਜੀ।
ਇਹਨਾਂ ਦੀਆਂ ਵੋਟਾਂ ਵਗੈਰਾ ਵੀ ਇੱਥੇ ਬਣੀਆਂ?
ਵੋਟਾਂ ਵਗੈਰਾ ਵੀ ਇੱਥੇ ਪੈਂਦੀਆਂ ਇਹਨਾਂ ਦੀਆਂ, ਬਹੁਤ ਲੰਮੇ ਸਮੇਂ ਤੋਂ ਵੋਟਾਂ ਵੀ ਪਾਉਂਦੇ ਰਹੇ ਆ। ਚਲੋ ਪਿੰਡ ਦਾ ਸਾਥ ਵੀ ਨਾਲ ਦਿੰਦੇ ਆ, ਦੁੱਖ ਸੁੱਖ ਵੇਲੇ ਨਾਲ ਖਲੋਂਦੇ ਹੀ ਆ ਪਿੰਡ ਦੇ। ਤੇ ਇਹਨਾਂ ਦੀ ਚਲੋ ਅਸੀਂ ਪਿੰਡ ਲੈਵਲ ਤੇ ਵੀ ਚਲੋ ਕਹਿੰਦੇ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਪਿੰਡ ਵੀ ਚਲੋ ਇਹਨਾਂ ਦੇ ਨਾਲ ਆ। ਪਹਿਲੋਂ ਵੀ ਅੱਜ ਤੋਂ ਇਹਨਾਂ ਦੀ ਦੋ ਹਜ਼ਾਰ ਚਾਰ ਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਸੀ, ਉਦੋਂ ਚਾਲੀ ਪੰਜਾਹ ਮੱਝਾਂ ਸੀ ਇਹਨਾਂ ਦੀਆਂ ਜਿਹਨੇ ਸੜ ਗਈਆਂ। ਉਦੋਂ ਵੀ ਇਹ ਇਸੇ ਬੰਦੇ ਦੇ, ਇਸੇ ਘਰ ਦੇ ਹੀ ਬੰਦੇ ਜਿਨ੍ਹਾਂ ਦਾ ਸੜ ਗਿਆ, ਉਦੋਂ ਵਿਚਾਰਾ ਮਸਾਂ ਹੀ ਉੱਠਿਆ। ਚਲੋ ਇਹਨਾਂ ਦੇ ਸਾਰੇ ਟੱਬਰਾਂ ਨੇ, ਪਿੰਡ ਨੇ ਮਦਦ ਕਰ ਕੁਰ ਕੇ ਤੇ ਇਹਨੂੰ ਉਠਾਇਆ। ਹੁਣ ਅੱਜ ਵੀ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ। ਅਸੀਂ ਤੇ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਕਿ ਇਹਦੀ ਮਦਦ ਕੀਤੀ ਜਾਵੇ। ਕੋਈ
ਪਿੰਡ ਵਿੱਚ ਰਹਿੰਦੇ ਇਹਨਾਂ ਨੂੰ ਬਾਈ ਤੇਈ ਸਾਲ ਹੋ ਗਏ ਨਗਰ ਦੇ ਵਿੱਚ, ਤੇ ਚੰਗੇ ਬੰਦੇ ਆ, ਪਿੰਡ ਦੇ ਨਾਲ ਰਲ ਮਿਲ ਕੇ ਚੱਲਦੇ, ਨਾ ਇਹਨਾਂ ਦਾ ਕੋਈ ਇਹੋ ਜਿਹਾ ਕਿਸੇ ਨਾਲ ਵੱਟ ਰੋਲ ਦਾ ਰੌਲਾ, ਨਾ ਕਿਸੇ ਨਾਲ ਲੜਾਈ ਝਗੜਾ। ਤੇ ਕੁਦਰਤੀ ਜਿਸ ਤਰ੍ਹਾਂ ਆਫਤੀ ਆ ਕੇ ਇਹਨਾਂ ਦੇ ਡੇਪੀ, ਅੱਜ ਬਹੁਤ ਜ਼ਿਆਦਾ ਇਹਨਾਂ ਦਾ ਘਰ ਦਾ ਭਾਰੀ ਨੁਕਸਾਨ ਹੋ ਗਿਆ ਵਾ। ਤੇ ਸਰਕਾਰ ਵੱਲੋਂ ਇਹ ਸਹਿਯੋਗ ਚਾਹੁੰਦੇ ਆ ਕਿ ਇਹਨਾਂ ਦੇ ਪੁਨਰਵਾਸ ਵਾਸਤੇ ਇਹਨਾਂ ਨੂੰ ਕੋਈ ਨਾ ਕੁਛ ਮਦਦ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।